ਕੰਚਨ ਕੁਮਾਰੀ ਮਰਡਰ ਕੇਸ ਤੋਂ ਬਾਅਦ ਹੁਣ ਇੱਕ ਹੋਰ ਚਰਚਾ ਛਿੜ ਗਈ ਹੈ, ਇੱਕ ਹੋਰ Video Viral ਹੋ ਗਈ ਹੈ ਔਰ ਉਹ ਵੀਡੀਓ ਕਥਿਤ ਤੌਰ ਦੇ ਉੱਤੇ ਕੰਚਨ ਕੁਮਾਰੀ ਉਰਫ ਕਮਲ ਕੌਰ ਦੀ ਦੱਸੀ ਜਾ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਤਕਰੀਬਨ ਦੋ ਮਿੰਟ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਹੈ। ਹਾਲਾਂਕਿ Oneindia Punjabi ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਸ ਵੀਡੀਓ ਦੇ ਵਿੱਚ ਜਿਹੜੀ ਮਹਿਲਾ ਨਜ਼ਰ ਆ ਰਹੀ ਹੈ ਉਹ ਕੰਚਨ ਕੁਮਾਰੀ ਜਾਂ ਕਮਲ ਕੌਰ ਹੈ, ਪਰ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਕਰ ਰਹੀ ਹੈ। ਹੁਣ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕੀਤੀ ਜਾ ਸਕਦੀ ਕਿ ਪਹਿਲੀ ਗੱਲ ਤਾਂ ਕੋਈ ਅਧਿਕਾਰਤ ਟਿੱਪਣੀ ਨਹੀਂ ਹੈ, ਕੋਈ ਅਧਿਕਾਰਤ ਬਿਆਨ ਨਹੀਂ ਹੈ, ਔਰ ਦੂਸਰੀ ਗੱਲ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਵੀਡੀਓਜ਼ ਅਜਾਈਂ ਬਣ ਜਾਂਦੀਆਂ ਨੇ। ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਵਿੱਚ ਅਜਾਈਂ ਏ ਆਈ ਜ਼ਰੀਏ ਕਿਸੇ ਦਾ ਵੀ ਚਿਹਰਾ ਫਿੱਟ ਕੀਤਾ ਜਾ ਸਕਦਾ ਹੈ। ਇਸ ਵਾਸਤੇ ਇਸ ਗੱਲ ਦੀ ਪੁਸ਼ਟੀ ਜਿਹੜੀ ਹੈ ਉਹ ਹਰਗਿਜ਼ ਨਹੀਂ ਕੀਤੀ ਜਾ ਸਕਦੀ, ਨਾ ਹੀ Oneindia Punjabi ਕਰਦਾ। ਹਾਂ, ਇਸ ਉੱਤੇ ਕੋਈ ਜਾਂਚ ਹੋਵੇ ਜਾਂ ਪਤਾ ਲੱਗੇ ਕਿ ਅਸਲੋਂ ਇਹ ਵੀਡੀਓ ਕਮਲ ਕੌਰ ਦੀ ਹੈ ਜਾਂ ਇਸ ਵੀਡੀਓ ਦੇ ਨਾਲ ਕੋਈ ਏ ਆਈ ਮੁਤਲਕ ਛੇੜਛਾੜ ਨਹੀਂ ਕੀਤੀ ਗਈ, ਤਾਂ ਇਹ ਸਮਝਿਆ ਜਾ ਸਕਦਾ ਹੈ ਕਿ ਇਸ ਵੀਡੀਓ ਵਿੱਚ ਸੱਚ ਹੋ ਸਕਦਾ ਹੈ। ਪਰ ਅਜੇ ਤੱਕ ਇਹ ਵੀਡੀਓ ਸਵਾਲਾਂ ਦੇ ਵਿੱਚ ਹੈ, ਪਰ ਇੱਕ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈ। ਮਸਲਨ ਇਹ ਦੋ ਮਿੰਟ ਦੀ ਵੀਡੀਓ ਦੱਸੀ ਜਾ ਰਹੀ ਹੈ ਔਰ ਕਮਲ ਕੌਰ ਦੇ ਫੋਨ ਦੇ ਵਿੱਚ ਬਹੁਤ ਸਾਰੇ ਵੱਡੇ ਰਾਜ਼ ਸੀ, ਇਹਦਾ ਵੀ ਕਿਤੇ ਨਾ ਕਿਤੇ ਤੱਥ ਸਾਹਮਣੇ ਆ ਰਿਹਾ। ਇਸ ਪੂਰੇ ਮਾਮਲੇ ਨੂੰ ਲੈ ਕੇ ਦੋ ਮਿੰਟ ਦੀ ਜਿਹੜੀ ਵੀਡੀਓ ਹੈ, ਇਸ ਵੀਡੀਓ ਨੂੰ ਲੈ ਕੇ ਚਰਚਾ ਹੁਣ ਛਿੜ ਗਈ ਹੈ ਕਿ ਕੀ ਇਹ ਕਮਲ ਦੀ ਵੀਡੀਓ ਹੈ। ਹਾਲਾਂਕਿ ਬਹੁਤ ਸਾਰੇ ਵਿਚਾਰ ਇਹ ਵੀ ਚੱਲ ਰਹੇ ਹੈ ਕਿਉਂਕਿ ਜਿਹੜੀ ਤਸਵੀਰ ਇਸ ਕਥਿਤ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ, ਉਸ ਵੀਡੀਓ ਦੇ ਵਿੱਚ ਇਸ ਮਹਿਲਾ ਦੇ ਟੈਟੂ ਜਿਹੜਾ ਆ ਉਹ ਜ਼ਰੂਰ ਕਮਲ ਕੌਰ ਦੇ ਨਾਲ ਰਲਦਾ ਮਿਲਦਾ ਦੱਸਿਆ ਜਾ ਰਿਹਾ, ਪਰ ਤਾਂ ਵੀ ਇਸ ਗੱਲ ਦੀ ਕੋਈ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਇਹ ਵੀਡੀਓ ਕਮਲ ਕੌਰ ਦੀ ਹੈ ਜਾਂ ਨਹੀਂ, ਕਿਉਂਕਿ ਕਮਲ ਕੌਰ ਦੇ ਕਤਲ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। Amritpal Singh Mehron U A E ਜਾ ਚੁੱਕਿਆ ਪੁਲਿਸ ਦੇ ਮੁਤਾਬਿਕ, ਔਰ ਦੂਸਰੇ ਪਾਸੇ ਦੋ ਜਣੇ ਗ੍ਰਿਫਤਾਰ ਨੇ, ਦੋ ਹੋਰ ਲੱਭੇ ਜਾ ਰਹੇ ਨੇ। ਇਸ ਦਰਮਿਆਨ ਬਹੁਤ ਕੁਝ ਹੁਣ ਨਿਕਲ ਕੇ ਸਾਹਮਣੇ ਆ ਸਕਦਾ ਹੈ, ਪਰ ਤਾਂ ਵੀ ਇੱਕ ਅਲੱਗਾ ਚਰਚਾ ਛਿੜੀ ਹੋਈ ਹੈ ਕਿ ਕਮਲ ਕੌਰ ਦੇ ਫੋਨ ਦੇ ਵਿੱਚ ਬਹੁਤ ਕੁਝ ਸੀ ਜੋ ਇਸ ਵੇਲੇ amritpal mehron ਦੇ ਕੋਲ ਹੈਗਾ। ਇਹ ਵੀ ਚਰਚਾ ਇੱਕ ਅਲੱਗਾ ਪੱਧਰ ਤੇ ਛਿੜੀ ਹੋਈ ਹੈ। ਖੈਰ, ਉਸ ਦਾ ਫੋਨ ਜਿਹੜਾ ਆ ਉਹ ਖੋਹ ਲਿਆ ਗਿਆ, ਉਸ ਦੇ ਕੋਲੋਂ ਉਸ ਉਸਦੇ ਫੋਨ ਦੇ ਪਾਸਵਰਡਸ ਮੰਗੇ ਗਏ। ਇਹ ਸਾਰਾ ਕੁਝ ਜਿਹੜਾ ਆ amritpal mehron ਤੇ ਉਸ ਦੇ ਸਾਥੀਆਂ ਵੱਲੋਂ ਕੀਤਾ ਗਿਆ, ਪੁਲਿਸ ਦਾ ਦਾਅਵਾ ਆ। ਔਰ ਇਸੇ ਮਾਮਲੇ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਉਸ ਫੋਨ ਦੇ ਵਿੱਚ ਇਹੋ ਜਿਹਾ ਸੀ ਕੀ। ਔਰ ਦੂਸਰੀ ਗੱਲ, ਇਸ ਵੀਡੀਓ ਨੂੰ ਲੈ ਕੇ ਚਰਚਾ ਤੇਜ਼ ਹੋ ਗਈ ਹੈ। ਹਾਲਾਂਕਿ ਕਮਲ ਕੌਰ ਆਪਣੀਆਂ ਵੀਡੀਓਜ਼ ਦੇ ਵਿੱਚ ਕਈ ਵਾਰ ਇਹ ਜ਼ਰੂਰ ਕਹਿੰਦੀ ਸੁਣਾਈ ਦਿੱਤੀ ਸੀ ਕਿ ਉਸ ਦਾ ਐਜ਼ ਸੱਚ ਐਦਾਂ ਦੇ ਕੰਮਾਂ ਨਾਲ ਕੋਈ ਮਤਲਬ ਨਹੀਂ ਹੈ, ਉਹ ਮਹਿਜ਼ ਗੱਲੀ ਬਾਤੀ ਇਹ ਵੀਡੀਓਜ਼ ਬਣਾਉਂਦੀ ਹੈ। ਪਰ ਤਾਂ ਵੀ ਇੱਕ ਵੀਡੀਓ ਸਰਕੂਲੇਟ ਹੋ ਰਹੀ ਹੈ, ਹੁਣ ਉਸ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਸੱਚ ਹੈ, ਇਹ ਤਾਂ ਵਕਤ ਤੇ ਮੁਨਹਸਰ ਹੈ। ਇਹ ਹੁਣ ਰਾਜ਼ ਕਦੋਂ ਖੁੱਲਦਾ ਹੈ ਇਹ ਤਾਂ ਬਾਅਦ ਦੀ ਗੱਲ ਹੈ, ਪਰ ਉਸ ਵੀਡੀਓ ਨੇ ਜ਼ਰੂਰ ਤਰਥੱਲੀ ਮਚਾ ਦਿੱਤੀ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਕੇਸ ਦੇ ਵਿੱਚ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।